ਸਾਡੇ ਇੱਧਰ ਮੂੰਹ ਕਰ ਫਿਰ ਜੰਨਾ ਕਿੱਥੇ ਨੂੰ ਤਾਂ ਐਂ ਭੱਜ ਲਿਆ ਜਿਵੇਂ ਕੋਈ ਹੁੰਦਾ। ਛੇ ਹਜ਼ਾਰ ਦੀ।
ਬਾਬਾ ਛੇ ਹਜ਼ਾਰ ਦੀ ਦਿੰਨਾ?
ਸਾਢੇ ਛੇ ਦੀ।
ਬਾਬਾ ਸੱਤ ਦੀ ਦਿੰਨਾ?
ਰਹਿਣ ਦੇ, ਆ ਜਾ।
ਬਾਬਾ ਲੈ ਉਰੇ ਆ, ਆ ਸੁਣਦੀ ਆ ਵੀਡੀਓ।
ਰਹਿਣ ਦੇ, ਰਹਿਣ ਦੇ, ਆ ਜਾ।
ਸਤਿ ਸ੍ਰੀ ਅਕਾਲ ਜੀ।
ਉਹ ਆ ਜਾ, ਰਹਿਣ ਦੇ, ਰਹਿਣ ਦੇ,
ਲੈ ਮੇਮਣੀ ਬਾਈ ਐ ਕਰ, ਅੱਠ ਹਜ਼ਾਰ ਦੀ ਮੇਰੀ ਹੋ ਗਈ, ਸਾਈ ਰੱਖ ਸੌ ਹਜ਼ਾਰ ਰੁਪਇਆ ਅੱਠ ਦੀ ਮੇਰੀ ਹੋ ਗਈ, ਮੈਂ ਮੇਰੇ ਘਰੇ ਲਈ ਆਊਂ ਅੱਠ ਨੂੰ।
ਰਹਿਣ ਦੇ ਵੀਰੇ, ਰਹਿਣ ਦੇ।
ਬੱਕਰੀ ਦਾ ਇੱਕ ਦਾ ਮੇਮਣਾ ਮਰ ਗਿਆ, ਪਾਲ ਨੂੰ ਸਾਈ ਵਿੱਚ ਨਾ ਕੇ ਟੰਗ ਫੜ ਫੜ।
ਉਹ ਦੇਣੀ ਨਹੀਂ ਬਈ।
ਕਿਉਂ ਕਾਹਤੋਂ ਨਹੀਂ ਦੇਣੀ? ਅਗਲਾ ਇਹ ਨਾ ਕਹੇ ਵੀਡੀਓ ਚੱਲਦੀ ਹੈ ਵੀ ਰਾਜੂ ਨੇ ਮੁੱਲ ਨਹੀਂ ਲਾਇਆ। ਮੇਰੇ ਵਾਸਤੇ ਲੈ ਕੇ ਦੇ, ਤੈਨੂੰ ਪੰਜ ਸੌ ਦੇਊਂ ਦਲਾਲੀ ਦਾ। ਦੇਖ ਅੱਜ ਦਲਾਲੀ ਦਾ ਦਲਾਲ ਬਣ, ਸਵਾਦ ਆ ਗਿਆ। ਹਜ਼ਾਰ ਦੇਊਂ ਯਾਰ ਤੈਨੂੰ ਮੈਂ। ਕਿਉਂ ਗੋਪੀ?
ਹਾਂ, ਸਹੀ ਗੱਲ।
ਦਬਾ ਨਹੀਂ ਭੈਣ ਚੋਦ ਦਾ ਆਫਰ ਹੈ ਤੈਨੂੰ।
ਔਰ ਜੇ ਦਊ ਤਾਂ ਹੀ ਆ ਹੁਣ ਅਗਲਾ ਉਹ ਤਾਂ ਕਹਿੰਦਾ ਬੱਕਰੀ ਕਹਿੰਦਾ ਬੱਕਰੀ ਖਰਾਬ ਹੁੰਦੀ ਆ ਮੇਰੀ।
ਚੱਕ ਦੇ ਫੱਟੇ, ਚੱਕ ਦੇ ਫੱਟੇ। ਰਾਜੂ ਹੋਰੀ ਨੇ ਬੱਕਰੀ ਪਸੰਦ ਆ ਜੇ ਲੱਖ ਦੀ ਖਰੀਦਾਂਗੇ। ਹਾਂ,
ਤੇ ਵੀ ਆ ਦੰਨੇ ਵੀ ਆ।
ਚੀਜ਼ਾਂ ਦੇ ਮੁੱਲ ਲੱਗਦੇ ਨੇ, ਇਹ ਬਰੀਡਾਂ ਦੇ ਕੋਈ ਮੁੱਲ ਨਹੀਂ। ਉਸਤਾਦ ਜੀ, ਮੈਂ ਤੇਰਾ ਚੇਲਾ ਬਣਦਾ, ਤੂੰ ਮੇਰਾ ਬਣਾ ਉਸਤਾਦ ਜੀ। ਫੇਰ ਸਾਡੀ ਬੱਕਰੀ ਵੀ ਲੱਖ ਦੀ ਬਣੂ, ਸਾਨੂੰ ਵੀ ਪਤਾ ਹੈ। ਓਏ ਯਾਰ ਛੱਡ ਮਾਰ ਗੋਲੀ ਬੱਕਰੀ ਦੇ, ਇੰਨੀਆਂ ਜਾਂ ਨੌਤੀ ਸੁੱਟ ਪਾਤੀਆਂ ਮੈਂ। ਤੂੰ ਕੱਲ ਬੱਕਰੀਆਂ ਰੱਖਣ ਸਿੱਖਿਆ, ਸਾਨੂੰ ਗਿੱਧੇ ਸਿਖਾਉਣਾ ਤੂੰ। ਰੋਟੀ ਖਾ ਲਾ ਨਹੀਂ ਚਲਾ। ਇਹਦਾ ਦੱਸ ਕੀ ਮੰਗਦਾ ਹੈ? ਕੋਈ ਪੰਦਰਾਂ ਨਹੀਂ ਦੇਣਾ, ਹਿਸਾਬ ਚਾ ਕੇ ਗੱਲ ਕਰ।
ਤੂੰ ਦੱਸ ਦੇ ਰਾਜੂ।
ਸ- ਮੁੰਡਿਆ ਪਸੰਦ ਹੈ?
ਮੇਮ ਨਹੀਂ ਆ, ਕਿਹਨੂੰ ਕਹਿੰਦੇ ਨੇ?
ਨਾ ਮੇਮਣੀ ਪੂਰੀ ਲੰਬੀ, ਪੂਰਾ ਪੂੰਝੜ, ਖੁੱਲੇ ਹੱਡਾਂ ਦੀ, ਲੰਬੀ ਗਰਦਨ ਦੀ, ਪੂਰੇ ਨੱਕ ਨਕੌੜੇ ਦੀ, ਕੰਨਾਂ ਦੀ ਪੂਰੀ ਹੇਟ ਹੈ।
ਹਾਂ,
ਹੋਰ ਦੱਸ ਕੀ ਚਾ ਭਾਲਦਾ ਹੈ?
ਆਹੋ ਫਿਰ।
ਫਿਰ ਤੂੰ ਜੇ ਚੀਜ਼ ਚੰਗੀ ਲੈਣਾ, ਹੁਣ ਰੁਪਈਆਂ ਕੰਨੀ ਤੂੰ ਵੀ ਨਾ ਦੇਖੀ। ਬਾਬੇ ਨੇ ਜੋ ਕੁਛ ਮੰਗ ਲਿਆ ਮੰਗ ਲੈਣ ਦੇ। ਹੈ?
ਰਾਏ ਕਰ ਲੈ ਰਾਜੂ, ਜਾਂ ਰਾਏ ਕਰ ਪਰਾਂ ਨੂੰ।
ਹਾਂ ਦੱਸ। ਹਾਂ ਐ ਤਾਂ ਹੁਣ ਅਗਲੇ ਦੀ ਬੱਕਰੀ ਵੀ ਖਰਾਬ ਹੁੰਦੀ ਹੈ।
ਸਾਡੇ ਇੱਧਰ ਮੂੰਹ ਕਰ ਫਿਰ ਜੰਨਾ ਕਿੱਥੇ ਨੂੰ ਤਾਂ ਐਂ ਭੱਜ ਲਿਆ ਜਿਵੇਂ ਕੋਈ ਹੁੰਦਾ। ਛੇ ਹਜ਼ਾਰ ਦੀ।
ਬਾਬਾ ਛੇ ਹਜ਼ਾਰ ਦੀ ਦਿੰਨਾ?
ਸਾਢੇ ਛੇ ਦੀ।
ਬਾਬਾ ਸੱਤ ਦੀ ਦਿੰਨਾ?
ਰਹਿਣ ਦੇ, ਆ ਜਾ।
ਬਾਬਾ ਲੈ ਉਰੇ ਆ, ਆ ਸੁਣਦੀ ਆ ਵੀਡੀਓ।
ਰਹਿਣ ਦੇ, ਰਹਿਣ ਦੇ, ਆ ਜਾ।
ਸਤਿ ਸ੍ਰੀ ਅਕਾਲ ਜੀ।
ਉਹ ਆ ਜਾ, ਰਹਿਣ ਦੇ, ਰਹਿਣ ਦੇ,
ਲੈ ਮੇਮਣੀ ਬਾਈ ਐ ਕਰ, ਅੱਠ ਹਜ਼ਾਰ ਦੀ ਮੇਰੀ ਹੋ ਗਈ, ਸਾਈ ਰੱਖ ਸੌ ਹਜ਼ਾਰ ਰੁਪਇਆ ਅੱਠ ਦੀ ਮੇਰੀ ਹੋ ਗਈ, ਮੈਂ ਮੇਰੇ ਘਰੇ ਲਈ ਆਊਂ ਅੱਠ ਨੂੰ।
ਉਹ ਰਹਿਣ ਦੇ ਵੀਰੇ, ਰਹਿਣ ਦੇ।
ਬੱਕਰੀ ਦਾ ਇੱਕ ਦਾ ਮੇਮਣਾ ਮਰ ਗਿਆ, ਪਾਲ ਨੂੰ ਸਾਈ ਵਿੱਚ ਨਾ ਕੇ ਟੰਗ ਫੜ ਫੜ।
ਉਹ ਦੇਣੀ ਨਹੀਂ ਬਈ।
ਕਿਉਂ ਕਾਹਤੋਂ ਨਹੀਂ ਦੇਣੀ? ਅਗਲਾ ਇਹ ਨਾ ਕਹੇ ਵੀਡੀਓ ਚੱਲਦੀ ਹੈ ਵੀ ਰਾਜੂ ਨੇ ਮੁੱਲ ਨਹੀਂ ਲਾਇਆ। ਮੇਰੇ ਵਾਸਤੇ ਲੈ ਕੇ ਦੇ, ਤੈਨੂੰ ਪੰਜ ਸੌ ਦੇਊਂ ਦਲਾਲੀ ਦਾ। ਦੇਖ ਅੱਜ ਦਲਾਲੀ ਦਾ ਦਲਾਲ ਬਣ, ਸਵਾਦ ਆ ਗਿਆ। ਹਜ਼ਾਰ ਦੇਊਂ ਯਾਰ ਤੈਨੂੰ ਮੈਂ। ਕਿਉਂ ਗੋਪੀ?
ਹਾਂ, ਸਹੀ ਗੱਲ।
ਦਬਾ ਨਹੀਂ ਭੈਣ ਚੋਦ ਦਾ ਆਫਰ ਹੈ ਤੈਨੂੰ।
ਔਰ ਜੇ ਦਊ ਤਾਂ ਹੀ ਆ ਹੁਣ ਅਗਲਾ ਉਹ ਤਾਂ ਕਹਿੰਦਾ ਬੱਕਰੀ ਕਹਿੰਦਾ ਬੱਕਰੀ ਖਰਾਬ ਹੁੰਦੀ ਆ ਮੇਰੀ।
ਚੱਕ ਦੇ ਫੱਟੇ, ਚੱਕ ਦੇ ਫੱਟੇ। ਰਾਜੂ ਹੋਰੀ ਨੇ ਬੱਕਰੀ ਪਸੰਦ ਆ ਜੇ ਲੱਖ ਦੀ ਖਰੀਦਾਂਗੇ।
ਹਾਂ ਭੇਡਾਂ ਤੇਰੇ ਪ- ਉਹਨੇ ਤੇਰੀ ਨੇ ਕੀ ਮੰਗਿਆ ਮੈਥੋਂ?
ਤੇ ਵੀ ਆ ਦੰਨੇ ਵੀ ਆ। ਸਹੀ ਗੱਲ।
ਪੱਚੀ ਪੱਚੀ ਮੰਗਿਆ। ਉਹਦੇ ਬਾਰੇ ਚ ਜਾ ਕੇ ਮੈਂ ਪੰਜਾਹ ਹਜ਼ਾਰ ਦੀ ਮਹਾਰਾਜ ਤੈਨੂੰ ਬੱਕਰੀ ਲੈ ਕੇ ਦਿੱਤੀ। ਮੇਰੇ ਅੱਗੀਆਂ ਭੇਡਾਂ ਪਸੰਦ ਆ। ਕਹਿੰਦਾ ਪੱਚੀ ਪੱਚੀ ਹਜ਼ਾਰ ਨੂੰ। ਮੈਂ ਪਾਦਾ ਨਹੀਂ ਪੁੱਛਿਆ, ਮੈਂ ਫੜ ਸਾਈ ਚੱਕ ਹੋ ਗਈਆਂ।
ਜਦੇ ਸਾਈ ਫੜਾਇਆ।
ਭੇਜ ਗੱਡੀ ਚ ਦੋ ਲੈ ਤੇ ਗਏ ਲਾ। ਹੁਣ ਹੋਈਆਂ ਨੇ ਮੁੰਨੇ ਤੋਂ ਬਾਅਦ ਤਿਆਰ ਸੂਣ ਤੇ।
ਓਏ ਆਹੋ ਵੀਰਾ।
ਚੱਕ ਮਹਾ
ਜਿਹੜੀ ਜਿਹੜੀ ਇਹਦੀ ਮਾਂ ਆ, ਉਹ ਦੇਖਤਾ ਸੀ ਝੋਲਾ ਖੋਲ ਕੇ ਦੇਖਤਾ ਸੀ ਉਹਦੇ
ਪੈ ਜੋ ਐ ਲਟਕਦੀਆਂ ਨੇ ਪੂਛਾਂ ਜਿਹੜੀਆਂ ਭੇਡਾਂ ਉੱਚੀਆਂ ਜਮਨਾਪਰੀ, ਜਿਨ੍ਹਾਂ ਦੇ ਲੇਲੇ ਐ ਕਹਿੰਦੇ ਨੇ ਲੋਕਾਂ ਨੂੰ ਲੇਲਾ ਦੇ ਦੇ। ਜਿਵੇਂ ਮੈਂ ਮਹਿੰਗੀਆਂ ਵੇਚ- ਲੈਤੀਆਂ ਨੇ, ਮੈਂ ਵੀ ਲੇਲੇ ਮਹਿੰਗੇ ਵੇਚੂ।
ਬੱਚੇ ਦੋ ਨੇ ਉਹਦੇ ਦੋ।
ਚੀਜ਼ਾਂ ਦੇ ਮੁੱਲ ਲੱਗਦੇ ਨੇ, ਇਹ ਬਰੀਡਾਂ ਦੇ ਕੋਈ ਮੁੱਲ ਨਹੀਂ। ਉਸਤਾਦ ਜੀ, ਮੈਂ ਤੇਰਾ ਚੇਲਾ ਬਣਦਾ, ਤੂੰ ਮੇਰਾ ਬਣਾ ਉਸਤਾਦ ਜੀ, ਫੇਰ ਵਜਾਈ ਸਾਜ਼ ਜੀ।
ਹੂੰ
ਹਾਂ, ਕਿਉਂ ਬਈ?
ਸਹੀ ਗੱਲ।
ਛਿੱਤਰ ਜੁੱਤੀਆਂ ਖਾ ਕੇ ਆ ਮੰਡੀਆਂ 'ਚ ਖੜੇ ਆ ਹੈ ਦੀਆਂ। ਇਹ ਪਹੁੰਚਾ ਫੜਨ ਵਾਲੇ ਉਸਤਾਦ ਨੂੰ ਬਹੁਤ ਨੇ ਉਰੇ।
ਚੱਲ ਹੁਣ ਬਹੁਤ ਹੋ ਗਿਆ, ਅੱਜ ਫਿਰ ਚੱਲੀਏ।
ਵਾਧੂ। ਬਾਬਾ ਦੇ ਦੇ, ਮੁੰਡੇ ਦਾ ਮਨ ਰਾਜੀ ਕਰ ਦੇ। ਮੈਨੂੰ ਲਾ ਦਾਂਗੇ ਪੈਸੇ ਪਿੱਛੇ ਨਾ ਭੱਜ।
ਸੱਤ ਹਜ਼ਾਰ ਰੁਪਏ ਦੇਣੇ ਦਬਾ ਦੇ।
ਅੱਠ ਤਾਂ ਮੈਂ ਲਈ ਖੜਾ।
ਬਸ ਫਿਰ ਦੇ ਦੇਖ ਲੈ, ਦਿੰਦਾ ਤੈਨੂੰ ਅੱਠ ਦੀ।
ਅੱਠ ਦੀ ਮੈਨੂੰ ਦਵਾ, ਤੈਨੂੰ ਹਜ਼ਾਰ ਅੱਠ ਦਲਾਲੀ ਦਾ।
ਦਬਾਉਣ ਨੂੰ ਮੈਂ ਦਵਾਉਂਗਾ, ਹੁਣ ਮੈਂ ਤਾਂ ਤੈਨੂੰ ਲੈ ਕੇ ਆਇਆ ਮੂਹਰੇ ਕਰਾ ਕੇ ਵੀ ਦਬਾ।
ਨੌ ਦੀ ਦਵਾ, ਹਜ਼ਾਰ ਤੇਰਾ।
ਚੱਲ ਰਹਿਣ ਦੇ, ਆ ਜਾ, ਉਹਨੇ ਦੇਣੀ ਨਹੀਂ ਹੈਗੀ।
ਦੇਊ ਦੇ ਬਾਬਾ, ਮੈਨੂੰ ਤਾਂ ਦੇ ਦੇ।
ਅੱਠ ਦਊਂਗਾ ਚੌਦਾਂ ਹਜ਼ਾਰ ਦੀ, ਅੱਧੂ ਘੱਟ ਰੁਪਈਆ ਨਹੀਂ ਦੇਣੀ, ਚਾਹੇ ਪੰਦਰਾਂ ਕਿਹੜਾ, ਬਾਰਾਂ ਕਿਹੜਾ, ਗਿਆਰਾਂ ਕਿਹੜਾ, ਦਸ ਕਿਹੜਾ, ਤੇਰਾਂ ਕਿਹੜਾ, ਚੌਦਾਂ ਨਹੀਂ ਰਹਿਣ ਦੇ ਫਿਰ ਲੁੱਟਣ ਨੂੰ।
ਐ ਨਹੀਂ ਜੱਗ ਲੁੱਟਣ ਨੂੰ ਕੋਈ ਫਿਰ ਨਾ।
ਮੈਨੂੰ ਕਿਹੜਾ ਲੁੱਟਣ ਦੀ ਲੋੜ ਆ?
ਤੇਰੀ ਸਿਰੇ ਕਹਾਣੀ ਲਾਤੀ।
ਮੈਂ ਲੁੱਟਦਾ ਹੀ ਨਹੀਂ ਵੀਰੇ, ਮੈਨੂੰ ਕੀ ਲੋੜ ਆ ਲੁੱਟਣ ਦੀ? ਮੈਂ ਕਿਉਂ ਬੱਕਰੀ ਪਚਵੰਜਾ ਹਜ਼ਾਰ ਦੀ ਡੰਡ ਲਾਉਣੀ ਆਪਦੀ?
ਇੱਕ ਨਾਲ ਵੀ ਵੇਚ ਦੇਗਾ ਬੱਕਰੀ ਤਾਂ ਤੂੰ।
ਅਸਲੀ ਚੀਜ਼ ਤਾਂ ਤੁਸੀਂ ਲੈ ਚੱਲੇ ਹੋ।
ਹਾਸਲੀ ਤਾਂ ਲਿਆਵਾਂਗੀ ਜਾਂ ਪੈਸੇ ਦੇਵਾਂਗੇ।
ਹੈਂ?
ਚੱਲ ਆ ਚੱਲੀਏ।
ਪਹਿਲਾ ਮੁੰਡਿਆ ਮਾੜਾ ਮੋਟਾ ਦੇਖ ਲੈ ਜੇ ਤੈਂ ਲੈਣੀ ਹੈ
ਹੁਣ ਤੁਸੀਂ ਲਾਓ ਮਲਾਈ ਕੋ ਪਲੇਟਾਂ ਕੌਣ ਚੱਟੂ?
ਪਲੇਟਾ ਤੂੰ
ਪਲੇਟਾਂ ਚੱਟਣ ਜੋਗਾ ਛੱਡੋ ਨਾ, ਉਹ ਵੀ ਨਹੀਂ ਛੱਡਦੇ।
ਉਹ ਵੀ ਖੜਾ ਦੇਖ,
ਮੈਂ ਕਦੋਂ ਜੁੱਤੀਆਂ ਚੱਟੂ ਦੀਆਂ ਨਹੀਂ ਚੜਦਾ।
ਉਹ ਚੱਟੇਗਾ ਨਹੀਂ।
ਚੱਲ ਆ ਜਾ।
ਓਏ ਲੈ ਲੈ ਖਸਮਾ ਲੈ ਲੈ, ਤੇਰੇ ਵਾਸਤੇ ਮੱਥਾ ਮਾਰ
ਉਹ ਨਹੀਂ, ਮਹਿੰਗੀ ਪੈਂਦੀ ਆ, ਕੱਲੀ ਮਹਿੰਗੀ ਪੈਂਦੀ ਆ।
ਖੜ ਜਾ ਤੂੰ, ਪੱਠ ਨਾਲ ਹੀ ਵੀਰੇ,
ਨਾ ਲਈ ਯਾਰ।
ਤੂੰ ਨਾ ਲੈ ਪੱਠ, ਤੈਨੂੰ ਆਪਾਂ ਦੇ ਕੇ ਵੀ ਰਾਜੀ ਨਹੀਂ ਹੈਗੇ ਜਿਹੜੀ ਗੱਲ।
ਪਤੰਦਰਾ ਤੇਰੇ ਪਿੱਛੇ ਮੈਂ ਤਾਂ ਦਲਾਲੀ ਵੀ ਤੈਨੂੰ ਛੱਡਤੀ।
ਉਹ ਦਲਾਲੀ ਨੂੰ ਕਿ ਦਲਾਲੀ ਲੈ ਲਈ ਤੂੰ ਦਲਾਲੀ ਜੀਸ ਤਾਂ ਫਿਰ ਮਿਲੇ।
ਵੀ ਛੱਡ ਯਾਰ, ਤੈਨੂੰ ਚੀਜ਼ ਚੰਗੀ ਤੜਕੇ ਦਾ ਫਿਰਦਾ ਤੂੜਿਆ।
ਚਾਰ ਲੀਟਰ ਬੱਕਰੀ ਥੱਲੋਂ ਦੁੱਧ ਚੋਲੀ।
ਬੱਕਰੀ ਦਾ ਕੰਨ ਵੀ ਬਹੁਤ ਚੌੜਾ ਬੱਕਰੀ ਦਾ।
ਹੂੰ ਬੱਕਰੀ ਦੇਖ ਲਾ।
ਕਿਆ ਬਾਤ ਹੈ ਨਾ, ਬੱਕਰੀ ਚੰਗੀ ਆ ਬਾਬਾ ਤੇਰੀ। ਤੇ ਤੜਕੇ ਤੜਕੇ ਦਾ ਦੁੱਧ ਛੱਡਿਆ ਐ ਤਾਂ ਵੇਚਣ ਦਾ ਮਾਰਾ ਅਗਲਾ ਲਿਆਊ।
ਤੜਕੇ ਹੁਣ ਵੀ ਚੰਗਾਇਆ, ਹੁਣ ਵੀ ਚੰਗਾਏ ਨੇ।
ਹੁਣ ਵੀ ਜਗਾ ਤੇ ਬਾਬੇ, ਹੁਣ ਵੀ ਮੇਮਣੇ ਚੜਾਏ ਨੇ ਰਾਜੂ, ਹੁਣ ਵੀ ਪੱਠਾ ਕਰੀ।
ਹਾਂ, ਪੱਠਾਂ ਮੂੰਹ ਨਹੀਂ ਕਰਦੀਆਂ, ਕਰਾਲਾ ਇੱਧਰ ਨੂੰ ਜੇ ਕਰਦੀਆਂ ਨੇ। ਨਾਲੇ ਬੱਕਰੀ ਦੇਖ ਲੈ, ਲੈ ਪਈ ਆ ਰੂਹ ਵਰਗੀ ਲੈ।
ਤੇ ਬੱਕ ਸਣੇ ਬੱਕਰੀ ਲੈ ਲੈ।
ਮੈਨੂੰ ਬੱਕਰੀ ਤਾਂ ਵਧੀਆ ਵੀਰੇ। ਉਹ ਨਹੀਂ ਲੈਣੀ ਬੱਕਰੀ ਆਪਾਂ ਨੇ, ਬੱਕਰੀ ਹੈਗੀ ਆਪਣੇ।
ਇਹਨੂੰ ਕੱਲੀ ਪੱਠੇ ਲੈ
ਅੱਛਾ
ਇਹਦੇ ਪੱਠੇ ਨੇ,
ਲਵੇ।
ਅੱਛਾ ਜੀ,
ਪੰਜ ਚਾਰ ਪੱਠਾਂ ਲੈਣੀਆਂ ਆਪਾਂ ਤਾਂ ਕੱਲੀਆਂ।
ਫਿਰ ਐਸ ਲੋਟ ਤਾਂ ਨਹੀਂ ਪੱਠਾਂ ਆਪਾਂ ਲੈ ਸਕਦੇ, ਇੰਨੇ ਆਥਣੇ ਹੋ ਜੂ, ਐਸ ਲੋਟ ਤਾਂ ਨਹੀਂ ਆਪਾਂ ਲੈ ਸਕਦੇ।
ਰਿਲਾਇੰਸ ਦਾ ਪੈਟਰੋਲ ਪੰਪ ਹੈ ਇਹ।
ਚੱਲ ਕੋਈ ਗੱਲ ਨਹੀਂ ਫਿਰ, ਆਪਾਂ ਕਿਹੜਾ ਕੋਈ ਉਹ ਕਰਦੇ।
ਕਿਉਂ ਹੁਣ ਦੁਨੀਆ ਹਰੇਕ ਸਿਆਣੀ ਹੋ ਗਈ, ਚੰਗੀ ਚੀਜ਼ ਦਾ ਚੰਗਾ ਮੁੱਲ ਹੈ, ਮਾੜੀ ਦਾ ਅਸੀਂ ਰੁਪਈਆ ਨਹੀਂ ਲਾਉਂਦੇ।
ਆਹੋ।
ਦੁਨੀਆ ਨੈਟ ਦੇਖਦੇ ਹਰੇਕ ਸਿਆਣੀ ਹੋ ਗਈ, ਜਿਹੜੇ ਜਵਾਕ ਵੀ ਹੁਸ਼ਿਆਰ ਹੋ ਗਏ ਵੀ ਬਚੋ ਮੋੜ ਤੋਂ।
ਹੂੰ ਬਚਿਓ ਮੂਡ ਤੋਂ ਬਚਿਓ ਤੋਂ, ਸਹੀ ਗੱਲ ਆ।
ਹੋਰ ਹਾਂ
ਆਹੋ ਫਿਰ ਬਚਿਓ ਮੋੜ ਤੋਂ, ਬਚਿਓ ਚੋਰ ਤੋਂ, ਗੱਲ ਸਹੀ ਹੈ, ਇਹ 'ਚ ਤਾਂ ਕੋਈ ਝੂਠ ਹੀ ਨਹੀਂ। ਕਿਉਂ ਮੇਰਾ
ਮੈਨੂੰ ਤਾਂ ਚੋਰ ਕਹਿੰਦੇ ਨੇ ਲੋਕ, ਕਹੀ ਜਾਣ, ਨੀਵੀਂ ਪਾਈ ਤੁਰਦੇ ਆ, ਕੰਮ ਨਹੀਂ ਕਰਨ ਹਟਦੇ, ਕੰਮ ਨਹੀਂ ਕਰਨ ਹਟਦੇ ਮੰਡੀ 'ਚ ਕਰਾਂਗੇ।
ਕਹੀ ਜਾਣ ਫਿਰ, ਜੇ ਅਸੀਂ ਕਹੀਦਾ ਫੇਰ ਕਿਹੜਾ ਲੱਤ ਟੁੱਟ ਗਈ।
ਹਾਂ ਦੇਖ ਲੈ ਚੇਲੇ ਚੱਕਦੇ ਨੇ ਮੈਨੂੰ ਬਾਬੇ ਨੂੰ ਆਪਦੇ ਲੋਕ ਪਤੰਦਰਾ ਮੈਂ ਸ- ਉਹ ਕਾਹਨੂੰ ਧਰਦੇ ਪੁੱਠੇ ਸੰਢ ਲਾਉਣਾ।
ਧਰਦੇ ਹੁਣ ਗਰਮੀ ਹੋ ਗਈ, ਗਰਮੀ ਹੋ ਗਈ
ਦਾ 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 ਲੈ
ਨਾ ਫੇਰ ਐ
ਐ ਤਾਂ ਝੰਬਰ ਜੂ ਬਾਬਾ।
ਪਰਨਾ ਦੀ ਗੱਲ।
ਉਹ ਪਕੜਾ ਬੁਰਾ ਲੱਗ।
ਲੈ ਛਡਾ ਕੇ ਦੇਖੀ, ਪੱਕਾ ਝੋਟਾ ਗੇਰ ਲਾ ਦੂੰ, ਝੋਟਾ ਗੇਰ ਲਾ ਦੂੰ। ਛਡਾ
ਉਹ ਕੋਡੀ ਵਾਲੇ ਵਾਲੀ ਗੱਲ ਕਰਤੀ ਤੂੰ।
ਛਡਾ, ਕਿੱਡਾ ਜਵਾਨ ਹੈ ਤੂੰ, ਛਡਾ ਛਡਾ।
ਫਤਿਹ ਵਾਲੀ।
ਹਾਰ ਗਿਆ, ਆ ਹਾਰ ਗਿਆ ਬਈ।
ਹਾਰ ਗਿਆ ਜੀ, ਹਾਰ ਗਿਆ ਜੀ।
ਆ ਲੈ ਆਹਰਾ ਤਾਂ ਕਿੱਡਾ ਜਵਾਨ ਆ। ਹਾਂ ਲੈ ਪੱਗ ਬੰਨ ਤਾਏ ਦੇ। ਉਹ ਨਾ ਮੇਰਾ ਪੋਤਾ ਇਹ।
ਉੱਥੇ ਜਾ
ਚੱਲ ਖੁਸ਼ ਹੋ ਬਈ?
ਆਹ ਨਾਲ ਕੋ ਦੇ ਤਾਂ ਧਰ ਦੇ ਉੱਥੇ ਲਾਈ ਜਾਂਦਾ ਉਹ ਚੱਕ।
ਕਾਹਨੂੰ ਲੈ ਜਾ, ਤੇਰੇ ਵਰਗੇ ਚੋਰ ਦਾ ਤਬਾਰ ਹੈ,
ਪਹਿਲਾਂ ਮੈਂ ਕਹਿ ਤਾਂ ਰਿਹਾ।
ਚੋਰ ਹੈ ਪੱਕਾ ਹੈ ਉਹ ਵੀ ਚੋਰ।
ਤੇਰਾ ਹੀ ਚੋਰੀ ਦੱਸਤਾ ਦੇ।
ਬੜੇ ਥਾਵੇਂ ਲਾਈ ਤੈਨੇ, ਖਾ ਲਈ ਲੁੱਟ ਕੇ ਦੁਨੀਆ ਸਾਰੀ, ਤਾਂ ਹੀ ਉੜਦੀ ਹੈ ਨੰਗੇ ਸਿਰ ਦੀ ਤੇਰੀ ਫੁਲਕਾਰੀ। ਆ, ਮਾਰਦਾ ਫਿਰਦਾ ਮੰਡੀਆਂ ਚ ਉਡਾਰੀ। ਆ ਚਲੀਏ ਹੈ, ਜਾਈਏ ਨਾ ਹੁਣ।
ਹੋਰ ਲਿਆ ਕੋਈ।
ਨਾ ਦੰਦੇ ਨਹੀਂ ਬਾਬਾ, ਨੌ ਹਜ਼ਾਰ ਤਾਂ ਮੈਂ ਵੀ ਦੇ ਦਿੰਦਾ ਇਹਨੂੰ, ਦਿੰਦੇ ਹੀ ਨਹੀਂ। ਆ ਜਾ ਓਏ ਆ ਜਾ।